ਤੋ ਅੱਜ ਦੇ ਇਸ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਆਪ ਸਭ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਜਿੱਥੇ ਪੰਜਾਬ ਅੰਦਰ ਜ਼ਿਲ੍ਹਾ ਪ੍ਰੀਸ਼ ਪ੍ਰੀਸ਼ਦਾਂ ਤੇ ਬਲਾਕ ਸੰਮਤੀ ਦੇ ਮੈਂਬਰਾਂ ਦੀ ਚੋਣ ਲਈ ਉਮੀਦਵਾਰਾਂ ਨੇ ਕਾਗਜ਼ ਭਰਨੇ ਸਨ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਔਰ ਉਸ ਤੋਂ ਉਪਰੰਤ ਆਪਾਂ ਗੱਲਬਾਤ ਕਰਾਂਗੇ ਕਿ high court, ਪੰਜਾਬ ਐਂਡ ਹਰਿਆਣਾ ਹਾਈਕੋਰਟ ਨੇ ਇੱਕ ਬੜਾ ਹੀ ਮਹੱਤਵਪੂਰਨ ਡਿਸੀਜਨ ਦਿੱਤਾ ਆ ਔਰ ਉਹਦੇ ਤਹਿਤ ਜੋ ਕੀ ਕੀ ਗੱਲਾਂ ਹੁੰਦੀਆਂ ਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਫਿਰ ਆਪਾਂ ਗੱਲਬਾਤ ਕਰਾਂਗੇ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ, ਜਿਨ੍ਹਾਂ ਦਾ ਕੇਸ ਹਾਈ ਕੋਰਟ ਦੀ ਤਰੀਕ ਸੀ, ਉੱਥੇ ਕੀ ਕੀ ਹੋਇਆ ਔਰ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਔਰ ਉਸ ਤੋਂ ਉਪਰੰਤ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਨੇ ਕਿਹੜੇ ਕਿਹੜੇ ਦੇਸ਼ਾਂ ਦੇ ਉੱਤੇ ਪਾਬੰਦੀਆਂ ਲਾਈਆਂ ਆ ਔਰ ਉਹਨਾਂ ਨੂੰ ਇੱਥੇ ਦਾਖਲਾ ਦੇਣ ਤੇ ਮਨਾਹੀ ਕਰ ਦਿੱਤੀ ਗਈ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਔਰ ਇੰਡੀਅਨ ਐਗਰੀਕਲਚਰਲ ਇੰਸਟੀਚਿਊਟ ਵੱਲੋਂ ਕੁਝ ਸਰਵੇ ਕਰਵਾਇਆ ਗਿਆ ਸੀ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਫਿਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹੜੇ ਖਡੂਰ ਸਾਹਿਬ ਤੋਂ ਬਤੌਰ ਮੈਂਬਰ ਪਾਰਲੀਮੈਂਟ ਚੁਣੇ ਗਏ ਸਨ ਔਰ ਇਸ ਵੇਲੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਹਨ, ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਟਿਨ ਦੇ, ਜਿਹੜੇ ਅੱਜ ਕੱਲ੍ਹ ਭਾਰਤ ਆਏ ਹੋਏ ਹਨ। ਇੱਥੇ ਆਉਣ ਤੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਉਹਨਾਂ ਦਾ ਇੱਥੇ ਪਹੁੰਚਣ ਤੇ ਬੜਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਔਰ ਅੱਜ ਅਜੇ ਉਹ ਨਵੀਂ ਦਿੱਲੀ ਵਿੱਚ ਠਹਿਰੇ ਹੋਏ ਹਨ ਔਰ ਇੱਥੇ ਲਗਭਗ ਕੁਝ ਇੱਕ ਸਮਝੌਤੇ ਕੀਤੇ ਜਾਣ ਦੀ ਆਸ ਹੈ ਦੋਵਾਂ ਦੇਸ਼ਾਂ ਦੇ ਵਿਚਕਾਰ ਔਰ ਇਹਦੇ ਬਾਰੇ ਆਪਾਂ ਬਾਅਦ ਦੇ ਵਿੱਚ ਕਰਾਂਗੇ, ਕਿਹੜੇ ਕਿਹੜੇ ਸਮਝੌਤੇ ਹੋਏ ਜਾਂ ਕਿਹੜੇ ਸਮਝੌਤਿਆਂ ਬਾਰੇ ਕੀ ਕੀ ਗੱਲਾਂ ਹੋਈਆਂ ਔਰ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਲੇਕਿਨ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ। ਇਹ ਬੜੀਆਂ ਮਹੱਤਵਪੂਰਨ ਚੋਣਾਂ ਹੁੰਦੀਆਂ ਆ ਕਿਉਂਕਿ ਲੋਕਲ ਲੈਵਲ ਦੇ ਉੱਤੇ ਜਿਹੜੇ ਚੁਣੇ ਗਏ ਸੱਜਣ ਹੁੰਦੇ ਆ, ਉਹ ਉਹਨਾਂ ਨੇ ਆਪੋ ਆਪਣੇ ਹਲਕੇ ਦੀ ਨੁਮਾਇੰਦਗੀ ਜਿਹੜੀ ਆ ਉਹ ਕਰਨੀ ਹੁੰਦੀ ਆ। ਔਰ ਜਿਸ ਤਰ੍ਹਾਂ ਜਲੰਧਰ ਦੇ ਵਿੱਚ ਇਹ ਜਿਹੜੇ ਜਲੰਧਰ ਦੇ ਵਿੱਚ ਆ ਇੱਕ ਸੌ ਚੌਦਾਂ ਉਮੀਦਵਾਰਾਂ ਦੇ ਕਾਗਜ਼ ਜਿਹੜੇ ਆ ਇਹ ਠੀਕ ਪਾਏ ਗਏ ਔਰ ਉਹਨਾਂ ਦੇ ਵਿੱਚ ਬਲਾਕ ਸੰਮਤੀ ਦੇ ਉਮੀਦਵਾਰ ਸੱਤ ਸੌ ਪੰਤਾਲੀ ਸੀਗੇ ਇਹ ਜਿਨ੍ਹਾਂ ਨੇ ਐਪਲੀਕੇਸ਼ਨਾਂ ਭਰੀਆਂ, ਲੇਕਿਨ ਉਹਨਾਂ ਦੇ ਵਿੱਚੋਂ ਅੱਠ ਜਿਹੜੇ ਆ ਐਪਲੀਕੇਸ਼ਨਾਂ ਰੱਦ ਹੋ ਗਈਆਂ। ਔਰ ਹਾਲਾਂਕਿ ਛੇ ਦਸੰਬਰ ਨੂੰ ਨਾਮਜ਼ਦਗੀਆਂ ਵਾਪਸ ਲੈ ਜਾਣ ਤੋਂ ਬਾਅਦ ਵੀ ਇਹ ਸਾਰੀ ਸਿਚੁਏਸ਼ਨ ਜਿਹੜੀ ਆ ਸਾਫ਼ ਹੋ ਜਾਏਗੀ, ਕਿਉਂਕਿ ਜਿਨ੍ਹਾਂ ਨੇ ਕੋਈ ਕਾਗਜ਼ ਵਾਪਸ ਲੈਣੇ ਆ ਜਾਂ ਉੱਦਾਂ ਉਹਨਾਂ ਨੇ ਇਰਾਦਾ ਆਪਣਾ ਤਿਆਗ ਦੇਣਾ ਆ, ਉਹ ਸਾਰੀਆਂ ਛੇ ਦਸੰਬਰ ਤੋਂ ਬਾਅਦ, ਮਤਲਬ ਅੱਜ ਪੰਜ ਹੈ, ਸਵੇਰੇ ਛੇ ਆ, ਪੰਜ ਇੱਥੇ ਕੈਲੀਫੋਰਨੀਆ ਦੇ ਵਿੱਚ ਹੈ ਔਰ ਜਿਹੜਾ ਦਿਨ ਚੜ੍ਹਨ ਵਾਲਾ ਇੰਡੀਆ ਦੇ ਵਿੱਚ ਉਦੋਂ ਛੇ ਤਰੀਕ ਹੋ ਜਾਊਗੀ, ਛੇ ਦਸੰਬਰ ਦੀ। ਔਰ ਇੱਥੇ ਦੱਸਣਯੋਗ ਗੱਲ ਇਹ ਵੀ ਆ ਕਿ ਜਿੰਨੇ ਵੀ ਨੋਮੀਨੇਸ਼ਨ ਦੇ ਆਖਰੀ ਦਿਨ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲਈ ਇੱਕ ਸੌ ਨੌ ਆਪਣੇ ਨਾਮਜ਼ਦਗੀ ਕਾਗਜ਼ ਦਾਖਲ ਕੀਤੇ ਗਏ ਔਰ ਇਸੇ ਤਰ੍ਹਾਂ ਪੰਚਾਇਤ ਸੰਮਤੀ ਸੰਮਤੀਆਂ ਤੇ ਬਲਾਕ ਸੰਮਤੀਆਂ ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਲੋਕਾਂ ਨੇ, ਉਮੀਦਵਾਰਾਂ ਨੇ ਆਪੋ ਆਪਣੇ ਕਾਗਜ਼ ਜਿਹੜੇ ਆ ਉਹ ਉਮੀਦਵਾਰੀ ਦੇ ਦਾਖਲ ਕੀਤੇ। ਹੁਣ ਇਹ ਤਾਂ ਸਾਰਾ ਸਿਲਸਿਲਾ ਬਾਅਦ ਦੇ ਵਿੱਚ ਵੋਟਾਂ ਪੈਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਹੜਾ ਉਮੀਦਵਾਰ ਕਿੱਥੋਂ ਜਿੱਤਦਾ ਆ ਜਾਂ ਕਿੱਥੋਂ ਉਹ ਹਾਰਦਾ ਆ। ਉਹਦੇ ਬਾਰੇ ਆਪਾਂ ਗੱਲਾਂ ਵੋਟਾਂ ਪੈਣ ਤੋਂ ਬਾਅਦ ਹੀ ਕਰਾਂਗੇ, ਨਤੀਜੇ ਨਿਕਲਣ ਤੋਂ ਬਾਅਦ। ਲੇਕਿਨ ਇਹਦੇ ਵਿੱਚ ਇਹਨਾਂ ਚੋਣਾਂ ਵਿੱਚ ਜਾਂ ਕਾਗਜ਼ ਭਰਨ ਦੇ ਵਿੱਚ, ਨਾਮਜ਼ਦਗੀ ਆਪਣੀ ਦਾਖਲ ਕਰਨ ਦੇ ਸਿਲਸਿਲੇ ਵਿੱਚ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚੋਂ ਬਹੁਤ ਸਾਰੀਆਂ ਅਣਸੁਖਾਵੀਆਂ ਘਟਨਾਵਾਂ ਵੀ ਵਾਪਰੀਆਂ, ਜਿਸ ਤਰ੍ਹਾਂ ਪਟਿਆਲੇ ਔਰ ਡੇਰਾ ਬਾਬਾ ਨਾਨਕ, ਇਹ ਇਹੋ ਜਿਹੇ ਹਲਕੇ ਦੇ ਵਿੱਚ ਬੜੇ ਅਣਸੁਖਾਵੀਆਂ ਘਟਨਾਵਾਂ ਵਾਪਰੀਆਂ। ਔਰ ਡੇਰਾ ਬਾਬਾ ਨਾਨਕ ਦੇ ਵਿੱਚ ਤਾਂ ਸਿਚੁਏਸ਼ਨ ਇਸ ਹੱਦ ਤੱਕ ਪਹੁੰਚ ਗਈ ਸੀ ਕਿ ਜਿਹੜੇ ਉੱਥੇ ਦੇ ਸਥਾਨਕ ਐਮ ਐਲ ਏ ਸੀ ਉਹਨਾਂ ਵੱਲੋਂ ਕਾਫੀ ਜਿਹੜਾ ਆਪੋ ਆਪਣੇ ਉਮੀਦਵਾਰਾਂ ਦੀ ਬੈਕ ਕੀਤੀ ਗਈ ਤਾਂ ਕਿ ਉਹਨਾਂ ਦੇ ਉਮੀਦਵਾਰ ਸਭ ਤੋਂ ਜ਼ਿਆਦਾ ਦਾਖਲ ਹੋਣ ਤੇ ਵਿਰੋਧੀ ਪਾਰਟੀਆਂ ਦੇ ਉਮੀਦਵਾਰ ਜਿਹੜੇ ਆ ਉਹਨਾਂ ਦੇ ਮੁਕਾਬਲੇ ਤੇ ਬਹੁਤ ਘੱਟ ਦਾਖਲ ਹੋਣ। ਇਹ ਜਿਹੜੀ ਉੱਥੇ ਤਣਾ ਤਣੀ ਰਹੀ ਔਰ ਈਵਨ ਇੱਥੋਂ ਤੱਕ ਗੱਲ ਪਹੁੰਚ ਗਈ, ਬਹੁਤ ਸਾਰੇ ਲੋਕਾਂ ਦੀਆਂ ਪੱਗਾਂ ਜਿਹੜੀਆਂ ਉਹ ਉਤਾਰੀਆਂ ਗਈਆਂ ਔਰ ਪੱਗਾਂ ਦੇ ਬਾਰੇ ਵੀ ਜਿਹੜੇ ਉੱਥੇ ਵਰਤਮਾਨ ਐਮ ਐਲ ਏ ਆ ਉਹਨਾਂ ਵੱਲੋਂ ਗਲਤ ਟਿੱਪਣੀਆਂ, ਪੱਗ ਦੀ ਸ਼ਾਨ ਦੇ ਵਿੱਚ ਕੀਤੀਆਂ, ਜਿਹੜੀਆਂ ਬੜੀਆਂ ਨਿੰਦਣਯੋਗ ਹੈ। ਔਰ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਵੀ ਕਰਾਂਗੇ ਕਿ ਇਹ ਜਿਹੜੀਆਂ ਟਿੱਪਣੀਆਂ ਪੱਗ ਦੇ ਬਾਰੇ ਵਿੱਚ ਕੀਤੀਆਂ ਗਈਆਂ ਆ, ਉਹਨਾਂ ਬਾਰੇ ਜਵਾਬ ਤਲਬੀ ਜਿਹੜੇ ਲੋਕਲ ਐਮਐਲਏ ਆ ਉਹ ਉਹ ਉਹਦੇ ਕੋਲੋਂ ਲਈ ਜਾਵੇ। ਔਰ ਦੂਸਰਾ ਜਿਹੜੀ ਅਣਸੁਖਾਵੀਂ ਘਟਨਾ ਵਾਪਰੀ ਆ, ਉਹ ਹੈ ਪਟਿਆਲਾ, ਜ਼ਿਲ੍ਹਾ ਪਟਿਆਲਾ ਦੇ ਵਿੱਚ, ਔਰ ਉੱਥੇ ਦੀ ਇੱਕ ਜਿਹੜੀ ਆਡੀਓ ਆ ਉਹ ਵੀ ਲੀਕ ਹੋ ਕੇ ਕਾਫੀ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਦੱਸਿਆ ਜਾ ਰਿਹਾ ਆ ਕਿ ਉਹ ਜਿਹੜੀ ਐਸਐਸਪੀ ਜਿਹੜੇ ਪਟਿਆਲੇ ਦੇ ਹੈਗੇ ਆ, ਉਹਨਾਂ ਵੱਲੋਂ ਉਹ ਜਿਹੜੀ ਆ ਜਿਹੜੇ ਉਹਨਾਂ ਨੇ ਵਕਤ ਸਿਰ ਆਪੋ ਆਪਣੇ ਡੀਐਸਪੀ, ਦੂਜੇ ਐਸਐਸਪੀ ਸਾਹਿਬਾਨ ਨੂੰ ਜੋ ਜੋ ਆਰਡਰ ਕੀਤੇ ਹਨ, ਉਹ ਸਾਰੇ ਦੇ ਸਾਰੇ ਉਹ ਦੱਸਿਆ ਜਾ ਰਿਹਾ ਆ ਕਿ ਉਹ ਆਡੀਓ ਕੈਸੇਟ ਦੇ ਵਿੱਚ ਉਹਨਾਂ ਦੀ ਆਵਾਜ਼ ਦੇ ਵਿੱਚ ਉਹ ਰਿਕਾਰਡ ਹੋ ਚੁੱਕੇ ਸਨ, ਔਰ ਜਿਨ੍ਹਾਂ ਵਿੱਚ ਇਹ ਸਾਫ਼ ਜ਼ਾਹਰ ਹੁੰਦਾ ਆ ਕਿ ਉਹਨਾਂ ਨੇ ਬਤੌਰ ਐਸਐਸਪੀ ਹੁੰਦਿਆਂ ਉਹ ਉਹਨਾਂ ਨੇ ਕਾਨੂੰਨ ਦੀ ਉਲੰਘਣਾ ਵੀ ਕੀਤੀ ਆ ਔਰ ਜ਼ੋਰ ਜ਼ਬਰਦਸਤੀ ਵੀ ਕੀਤੀ ਆ, ਔਰ ਇੱਥੋਂ ਤੱਕ ਕਿ ਆਪਣੇ ਸਾਰੇ ਸਟਾਫ ਨੂੰ ਇਸ ਕੰਮ ਤੇ ਲਾ ਦਿੱਤਾ ਆ ਕਿ ਰੂਲਿੰਗ ਪਾਰਟੀ ਦੇ ਉਮੀਦਵਾਰ ਹੀ ਉੱਥੇ ਜਿੱਤਣ। ਔਰ ਕਿਉਂਕਿ ਇਹ ਸਿਲਸਿਲਾ ਬੜਾ ਗਲਤ ਸੀ ਔਰ ਉਹਨਾਂ ਦਾ ਜਿਹੜਾ ਸਟੈਪ ਸੀ ਉਹਨਾਂ ਵੱਲੋਂ ਪੁੱਟਿਆ ਗਿਆ, ਇੱਕ ਸਰਕਾਰੀ ਨੌਕਰ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ, ਕਿਸੇ ਇੱਕ ਧਿਰ ਦਾ ਸਾਥ ਨਹੀਂ ਸੀ ਦੇਣਾ ਚਾਹੀਦਾ। ਲੇਕਿਨ ਇਹ ਜਿਹੜੀ ਆਡੀਓ ਵਾਇਰਲ ਹੋ ਰਹੀ ਆ, ਉਹਦੇ ਵਿੱਚ ਤਾਂ ਸਾਫ਼ ਦਿਖਾਈ ਸੁਣ ਰਿਹਾ ਆ ਕਿ ਇਹ ਸਥਾਨਕ ਜਿਹੜੀ ਪਟਿਆਲੇ ਦੀ ਪੁਲਿਸ ਹੈ ਔਰ ਉਹਨਾਂ ਦੇ ਐਸਐਸਪੀ ਸਾਹਿਬ ਆ ਮਿਸਟਰ ਵਰੁਣ ਸ਼ਰਮਾ, ਉਹਨਾਂ ਨੇ ਉਹਨਾਂ ਦੀ ਆਵਾਜ਼ ਵਿੱਚ ਰਿਕਾਰਡ ਉਸ ਵਕਤ ਕੀਤੀ ਗਈ ਜਦੋਂ ਉਹ ਆਪਣੇ ਜੂਨੀਅਰ ਡੀਐਸਪੀ ਐਸਐਸਪੀ ਨੂੰ ਆਰਡਰ ਦੇ ਰਹੇ ਸਨ ਕਿ ਤੁਸੀਂ ਕਿਸ ਤਰ੍ਹਾਂ ਰੂਲਿੰਗ ਪਾਰਟੀ ਦੇ ਉਮੀਦਵਾਰਾਂ ਦੀ ਮਦਦ ਕਰਨੀ ਆ ਔਰ ਆਪੋਜੀਸ਼ਨ ਪਾਰਟੀਆਂ ਦੇ ਉਮੀਦਵਾਰਾਂ ਨੂੰ ਕਿਸ ਤਰ੍ਹਾਂ ਤੁਸੀਂ ਦੂਰ ਰੱਖਣਾ ਆ, ਔਰ ਇਹ ਵੀ ਤੁਸੀਂ ਕੋਸ਼ਿਸ਼ ਕਰਨੀ ਆ ਕਿ ਉਹ ਘੱਟ ਤੋਂ ਘੱਟ ਆਪੋਜੀਸ਼ਨ ਪਾਰਟੀਆਂ ਦੇ ਉਮੀਦਵਾਰ ਜਿਹੜੇ ਆ ਆਪਣੇ ਕਾਗਜ਼ ਦਾਖਲ ਕਰ ਸਕਣ। ਔਰ ਇਹਦੇ ਵਿੱਚ ਉਹਨਾਂ ਨੇ ਹਦਾਇਤਾਂ ਵੀ ਕੀਤੀਆਂ ਆ ਕਿ ਜਿਹੜੇ ਆਪੋਜੀਸ਼ਨ ਦੇ ਉਮੀਦਵਾਰ ਆ ਉਹਨਾਂ ਨੂੰ ਜਾਂ ਤਾਂ ਰਸਤੇ ਵਿੱਚ ਘੇਰ ਲਿਆ ਜਾਵੇ ਔਰ ਜਾਂ ਫਿਰ ਜਦੋਂ ਉਹ ਆਪਣੇ ਸਥਾਨ ਤੇ ਆਉਂਦੇ ਆ, ਉਸ ਵਕਤ ਉਹਨਾਂ ਦੇ ਨਾਲ ਛੇੜਛਾੜ ਨਾ ਕੀਤੀ ਜਾਵੇ। ਔਰ ਬਹੁਤ ਸਾਰੇ ਜਿਹੜੇ ਕਾਗਜ਼ ਆ ਉਹ ਵੀ ਆਪੋਜੀਸ਼ਨ ਪਾਰਟੀਆਂ ਦੇ ਉਮੀਦਵਾਰਾਂ ਹੱਥੋਂ ਲੈ ਕੇ ਲੋਕ ਭੱਜਦੇ ਦੇਖੇ ਗਏ ਔਰ ਬਾਅਦ ਦੇ ਵਿੱਚ ਉਹਨਾਂ ਕਾਗਜ਼ਾਂ ਨੂੰ ਫਾੜ ਦਿੱਤਾ ਗਿਆ। ਔਰ ਉਸ ਤੋਂ ਬਾਅਦ ਕੀ ਹੋਇਆ, ਕੀ ਨਹੀਂ ਹੋਇਆ, ਉਹਦੇ ਬਾਰੇ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ, ਪਰ ਜੋ ਕੁਝ ਵੀ ਉੱਥੇ ਹੋਇਆ ਉਹ ਬੜਾ ਮੰਦਭਾਗਾ ਸੀ। ਔਰ ਇੱਕ ਇੰਨੇ ਵੱਡੇ ਰੁਤਬੇ ਤੇ ਬੈਠਾ ਕੋਈ ਆਫੀਸਰ, ਉਹਦੇ ਕੋਲੋਂ ਅਜਿਹੀ ਕਿਸੇ ਗੱਲ ਦੀ ਉਮੀਦ ਨਹੀਂ ਸੀ ਕੀਤੀ ਜਾ ਸਕਦੀ, ਕਿਉਂਕਿ ਉਹਨਾਂ ਦਾ ਕੰਮ ਹੈ, ਪੁਲਿਸ ਦਾ ਕੰਮ ਹੈ ਅਮਨ ਕਾਨੂੰਨ ਦੀ ਸਥਿਤੀ ਨੂੰ ਕਾਬੂ 'ਚ ਰੱਖਣਾ ਔਰ ਇਸ ਗੱਲ ਨੂੰ ਯਕੀਨੀ ਬਣਾਉਣਾ ਕਿ ਹਾਲਾਤ ਕਿਸੇ ਵੀ ਤਰੀਕੇ ਦੇ ਨਾਲ ਖਰਾਬ ਨਾ ਹੋਣ ਔਰ ਇਹ ਚੋਣਾਂ ਜਿਹੜੀਆਂ ਆ ਉਹ ਅਮਨ ਅਮਾਨ ਦੇ ਨਾਲ ਵੀ ਬੀਤ ਜਾਣ। ਲੇਕਿਨ ਉਹ ਪਤਾ ਨਹੀਂ ਹੁਣ ਉਹਦੇ ਉਹਨਾਂ ਦੇ ਉੱਪਰ, ਜਿਸ ਤਰ੍ਹਾਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਆ ਕਿ ਉਹਨਾਂ ਦੇ ਉੱਪਰ ਮੁਕੱਦਮਾ ਠੋਕਿਆ ਜਾਵੇਗਾ ਔਰ ਉਹਦੇ ਅਨੁਸਾਰ ਉਹਨਾਂ ਨੂੰ ਖਾਸ ਜਿਹੜੀ ਸਜ਼ਾ ਦਿਵਾਉਣ ਦੇ ਲਈ ਹਰ ਹੀਲਾ ਵਸੀਲਾ ਜਿਹੜਾ ਉਹ ਕੀਤਾ ਜਾਵੇਗਾ। ਔਰ ਅਗਲੀ ਗੱਲ ਜਿਹੜੀ ਤੇ ਆਪਾਂ ਵਿਚਾਰ ਕਰਨ ਵਾਲੇ ਆ, ਇਹ ਗੱਲ ਵੀ ਬੜੀ ਮਹੱਤਵਪੂਰਨ ਹੋਈ ਆ ਕਿ ਇਹ ਪੰਜਾਬ ਐਂਡ ਹਰਿਆਣਾ ਹਾਈਕੋਰਟ ਨੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਇੱਕ ਹਦਾਇਤ ਕੀਤੀ ਆ ਕਿ ਤੁਸੀਂ ਦਫਾ ਚੁਤਾਲੀ ਜਿਹੜੀ ਆ, ਹਰ ਆਏ ਦਿਨ ਤੁਸੀਂ ਮਾੜੀ ਜਿਹੀ ਗੱਲ ਬੀਤਣ ਤੋਂ ਬਾਅਦ ਉੱਥੇ ਅਨਾਉਂਸ ਕਰ ਦਿੰਦੇ ਆ, ਇਹ ਗੱਲ ਜਿਹੜੀ ਆ ਅੱਗੇ ਵਾਸਤੇ ਨਹੀਂ ਹੋਣੀ ਚਾਹੀਦੀ। ਕੋਰਟ ਦਾ ਕਹਿਣਾ ਸੀ ਕਿ ਇਹ ਜਿਹੜੀ ਦਫਾ ਇੱਕ ਸੌ ਚੁਤਾਲੀ ਆ ਉਹ ਉਸੇ ਹਾਲਤ ਵਿੱਚ ਹੀ ਅਨਾਉਂਸ ਕਰਨੀ ਚਾਹੀਦੀ ਆ ਜਦੋਂ ਇਸ ਗੱਲ ਦੀ ਜ਼ਰੂਰੀ ਹੋਵੇ ਕਿ ਇਹ ਇਹ ਦਫਾ ਅਨਾਉਂਸ ਕਰਨ ਤੋਂ ਬਗੈਰ ਕੋਈ ਚਾਰਾ ਜਾਂ ਹੀਲਾ ਵਸੀਲਾ ਨਹੀਂ। ਸੋ ਉਹਨਾਂ ਨੇ ਇੱਕ ਕਿਸਮ ਦੀ ਤਾੜਨਾ ਜਿਹੜੀ ਆ ਡਿਪਟੀ ਕਮਿਸ਼ਨਰਾਂ ਨੂੰ ਵੀ ਕੀਤੀ ਆ ਕਿ ਦਫਾ ਇੱਕ ਸੌ ਚੁਤਾਲੀ ਨੂੰ ਦਾ ਗਲਤ ਇਸਤੇਮਾਲ ਨਾ ਕੀਤਾ ਜਾਵੇ ਔਰ ਇਸ ਦਫਾ ਨੂੰ ਉਸੇ ਵਕਤ ਹੀ ਲਾਗੂ ਕੀਤਾ ਜਾਵੇ ਜਦੋਂ ਇਸ ਦੀ ਜਿਹੜੀ ਆ ਉਹ ਲੋੜ ਮਹਿਸੂਸ ਹੁੰਦੀ ਆ। ਇਹ ਨਹੀਂ ਕਿ ਛੋਟੀ ਮੋਟੀ ਕੋਈ ਗੱਲ ਘਟਨਾ ਹੋਈ ਜਾਂ ਗੱਲਬਾਤ ਹੋਈ ਤੇ ਦਫਾ ਇੱਕ ਸੌ ਚੁਤਾਲੀ ਅਨਾਉਂਸ ਕਰ ਦਿਓ ਔਰ ਉਹਦਾ ਨਤੀਜਾ ਕੀ ਨਿਕਲਦਾ ਆ ਕਿ ਆਲੇ ਦੁਆਲੇ ਦੇ ਰਹਿਣ ਵਾਲੇ ਲੋਕ ਜਾਂ ਕੰਮਾਂ ਕਾਰਾਂ ਤੇ ਆਉਣ ਵਾਲੇ ਲੋਕ ਜਿਹੜੇ ਆ ਉਹਨਾਂ ਦਾ ਜਨ ਜੀਵਨ ਜਿਹੜਾ ਉਹ ਵੀ ਖਰਾਬ ਹੁੰਦਾ ਆ ਔਰ ਉਹਨਾਂ ਲੋਕਾਂ ਦੇ ਲਈ ਵੀ ਬੜਾ ਪਰੇਸ਼ਾਨੀ ਦਾ ਕਾਰਨ ਇਹ ਗੱਲਾਂ ਜਿਹੜੀਆਂ ਬਣਦੀਆਂ। ਹੁਣ ਅਗਲੀ ਗੱਲ ਜਿਹੜੀ ਆਪਾਂ ਕਰਨੀ ਆ, ਉਹ ਹੈ ਪੰਜਾਬ ਦੇ ਸਾਬਕਾ ਮੰਤਰੀ ਤੇ ਅਕਾਲੀ ਲੀਡਰ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਬਾਰੇ, ਔਰ ਉਹਨਾਂ ਦੀ ਜਿਹੜੀ ਪਰਮਾਨੈਂਟ ਬੇਲ ਸੀ ਉਹ ਪੰਜਾਬ ਐਂਡ ਹਰਿਆਣਾ ਹਾਈਕੋਰਟ ਨੇ ਡਿਨਾਈ ਕਰ ਦਿੱਤੀ ਆ। ਔਰ ਉਹ ਉਹਨਾਂ ਨੇ ਇਹ ਆਪਣੀ ਦਲੀਲ ਦਿੱਤੀ ਆ ਕਿ ਉਹਨਾਂ ਦੇ ਉੱਪਰ ਕਿਉਂਕਿ ਐਲੀਗੇਸ਼ਨ ਬੜੇ ਸੀਰੀਅਸ ਕਿਸਮ ਦੇ ਆ, ਕਰਪਸ਼ਨ ਦੇ ਵੀ ਕੇਸ ਆ, ਔਰ ਆਮਦਨ ਤੋਂ ਜ਼ਿਆਦਾ ਜਿਹੜੀ ਆ ਜ਼ਿਆਦਾ ਜਾਇਦਾਦ ਬਣਾਉਣ ਦੇ ਵੀ ਉਹਨਾਂ ਦੇ ਉੱਪਰ ਕੇਸ ਜਿਹੜਾ ਉਹ ਚੱਲ ਰਿਹਾ ਆ। ਔਰ ਔਰ ਉਹਦੇ ਨਾਲ ਨਾਲ ਇਸੇ ਕਰਕੇ ਜਦੋਂ ਉਹਨਾਂ ਦੇ ਉੱਪਰ ਇਹੋ ਜਿਹੇ ਕੇਸ ਦਰਜ ਹੋਣ ਜਾਂ ਉਹਨਾਂ ਦੇ ਉੱਪਰ ਐਲੀਗੇਸ਼ਨ ਹੋਣ, ਤਾਂ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਪੱਕੀ ਜ਼ਮਾਨਤ ਜਿਹੜੀ ਆ ਪੰਜਾਬ ਐਂਡ ਹਰਿਆਣਾ ਹਾਈਕੋਰਟ ਵੱਲੋਂ ਦਿੱਤੀ ਨਹੀਂ ਜਾ ਸਕਦੀ। ਦੂਜੇ ਸ਼ਬਦਾਂ ਵਿੱਚ ਮੈਂ ਇਹ ਕਹਾਂ ਕਿ ਪੰਜਾਬ ਐਂਡ ਹਰਿਆਣਾ ਹਾਈਕੋਰਟ ਨੇ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਦੀ ਇਹ ਜਿਹੜੀ ਬੇਲ ਹੋਣ ਲਈ ਉਹਨਾਂ ਨੇ ਪਟੀਸ਼ਨ ਦਿੱਤੀ ਸੀ, ਉਸ ਪਟੀਸ਼ਨ ਨੂੰ ਪੰਜਾਬ ਐਂਡ ਹਰਿਆਣਾ ਹਾਈਕੋਰਟ ਨੇ ਬਿਲਕੁਲ ਠੁਕਰਾ ਦਿੱਤਾ। ਔਰ ਇਹਦੇ ਵਿੱਚ ਮਜੀਠੀਆ ਸਾਹਿਬ ਨੇ ਕਿਹਾ ਆ ਕਿ ਪੋਲੀਟੀਕਲ ਮੇਰੇ ਨਾਲ ਜੋ ਹੋ ਰਿਹਾ ਆ ਉਹ ਪੋਲੀਟੀਕਲ ਵੈਂਡੇਟਾ ਆ, ਪੋਲੀਟੀਕਲ ਬਦਲਾਖੋਰੀ ਆ। ਪਰ ਇਹਦੇ ਲਈ ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਮਾਨਯੋਗ ਜੱਜਾਂ ਨੇ ਉਹਨਾਂ ਦੀ ਇਸ ਦਲੀਲ ਵੱਲ ਕੋਈ ਧਿਆਨ ਨਾ ਦੇਣਾ ਹੀ ਬਿਹਤਰ ਸਮਝਿਆ। ਸੋ ਹਾਲ ਦੀ ਘੜੀ ਉਹਨਾਂ ਨੂੰ ਜਿਹੜੀ ਬੇਲ ਆ ਉਹ ਡਿਨਾਈ ਕਰ ਦਿੱਤੀ ਗਈ ਆ। ਔਰ ਹੁਣ ਦੇਖਣਾ ਇਹ ਆ ਕਿ ਅੱਗੇ ਆਉਣ ਵਾਲੀ ਤਰੀਕ ਦੇ ਵਿੱਚ ਉਹਨਾਂ ਦੀ ਕਦੋਂ ਤੇ ਕਿਸ ਵੇਲੇ ਕੋਈ ਜਿਹੜੀ ਆ ਜ਼ਮਾਨਤ ਆ ਉਹ ਮਿਲਦੀ ਆ ਜਾਂ ਨਹੀਂ ਮਿਲਦੀ, ਇਹਦੇ ਬਾਰੇ ਤਾਂ ਕੁਝ ਨਹੀਂ ਕਿਹਾ ਜਾ ਸਕਦਾ, ਲੇਕਿਨ ਉਹਨਾਂ ਦੀ ਅਗਲੀ ਤਰੀਕ ਦੇ ਉੱਤੇ ਕੁਝ ਵੀ ਹੋ ਸਕਦਾ ਆ। ਇਸ ਲਈ ਅਸੀਂ ਹਾਲ ਦੀ ਘੜੀ ਇਹਦੇ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਆਉਣ ਵਾਲੇ ਦਿਨਾਂ ਵਿੱਚ ਜਦੋਂ ਫਿਰ ਉਹਨਾਂ ਦੀ ਕੋਈ ਕੋਰਟ ਦੇ ਵਿੱਚ ਤਰੀਕ ਪਵੇਗੀ, ਉਹ ਉਹ ਉਦੋਂ ਇਸ ਗੱਲ ਦੇ ਫੈਸਲੇ ਆਉਣ ਤੋਂ ਬਾਅਦ ਅਸੀਂ ਇੱਥੇ ਚਰਚਾ ਕਰਨ ਦਾ ਮਨ ਜਿਹੜਾ ਉਹ ਬਣਾਵਾਂਗੇ। ਅਗਲੀ ਗੱਲ ਜਿਹੜੀ ਆਪਾਂ ਕਰਨ ਜਾ ਰਹੇ ਹਾਂ ਉਹ ਹੈ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਹੜੇ ਕਿ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਸਨ, ਔਰ ਉਸ ਤੋਂ ਬਾਅਦ ਉਹ ਉਹਨਾਂ ਨੂੰ ਨਾਸਾ ਦੇ ਅਧੀਨ ਡਿਬਰੂਗੜ੍ਹ ਜੇਲ੍ਹ, ਡਿਬਰੂਗੜ੍ਹ ਪੈਂਦਾ ਆ ਅਸਾਮ ਦੇ ਵਿੱਚ, ਉੱਥੇ ਵੀ ਇੱਕ ਸ਼ਹਿਰ ਹੈ ਡਿਬਰੂਗੜ੍ਹ, ਉਸ ਜੇਲ੍ਹ ਦੇ ਵਿੱਚ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਆ। ਔਰ ਉਹਨਾਂ ਨੇ ਬਹੁਤ ਵਾਰ ਇਹ ਪਟੀਸ਼ਨ ਦਿੱਤੀ ਆ ਕਿ ਮੈਨੂੰ ਘੱਟੋ ਘੱਟ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੈ ਉਹ ਅਟੈਂਡ ਕਰਨ ਦੇ ਲਈ ਮੈਨੂੰ ਪੈਰੋਲ ਦਿੱਤੀ ਜਾਵੇ, ਪਰ ਅਜੇ ਤੱਕ ਉਹਨਾਂ ਨੂੰ ਇਹ ਇਹ ਜਿਹੜੀ ਪੈਰੋਲ ਆ ਉਹਦੇ ਉਹ ਨਹੀਂ ਦਿੱਤੀ ਗਈ, ਜਿਹਦੇ ਕਾਰਨ ਕਰਕੇ ਉਹ ਅਜੇ ਵੀ ਇਹ ਜਿਹੜਾ ਸੈਸ਼ਨ ਚੱਲ ਰਿਹਾ ਆ, ਵਿੰਟਰ ਸੈਸ਼ਨ ਲੋਕ ਸਭਾ ਦਾ, ਰਾਜ ਸਭਾ ਦਾ, ਉਹਦੇ ਵਿੱਚ ਭਾਗ ਲੈਣ ਲਈ ਉਹ ਨਹੀਂ ਪਹੁੰਚੇ। ਹੁਣ ਦੁਖਦਾਈ ਇਹ ਗੱਲ ਹੈ ਕਿ ਜੰਮੂ ਐਂਡ ਕਸ਼ਮੀਰ ਦੇ ਬਾਰਾਮੂਲਾ ਇਲਾਕੇ ਦੇ ਵਿੱਚ ਇੱਕ ਇੰਜੀਨੀਅਰ ਮਿਸਟਰ ਰਸ਼ੀਦ ਹੈ, ਜਿਨ੍ਹਾਂ ਨੂੰ ਵੀ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ। ਉਹ ਜੇਲ੍ਹ ਦੇ ਵਿੱਚ ਬੈਠੇ ਬੈਠੇ ਹੀ ਚੋਣ ਜਿੱਤ ਗਏ ਸਨ ਔਰ ਉਹਨਾਂ ਨੇ ਜਦੋਂ ਪਟੀਸ਼ਨ ਦਾਇਰ ਕੀਤੀ ਕਿ ਮੈਨੂੰ ਵਿੰਟਰ ਸੈਸ਼ਨ ਦੇ ਦੌਰਾਨ ਲੋਕ ਸਭਾ ਦੇ ਵਿੱਚ ਆਪਣੀ ਹਾਜ਼ਰੀ ਲਵਾਉਣ ਦਾ ਮੌਕਾ ਦਿੱਤਾ ਜਾਵੇ, ਤਾਂ ਉਹਨਾਂ ਦੀ ਪਟੀਸ਼ਨ ਜਿਹੜੀ ਆ ਉਹ ਪ੍ਰਵਾਨ ਹੋ ਗਈ। ਹੁਣ ਦੇਖੋ ਕਿੱਡੀ ਹਮਾਕਤ ਹੈ, ਦੋਵੇਂ ਜਿਹੜੇ ਮੈਂਬਰ ਪਾਰਲੀਮੈਂਟ ਹੈ ਦੋਵੇਂ ਹੀ ਜੇਲ੍ਹ ਦੇ ਵਿੱਚ ਬੰਦ ਹੈ। ਇੱਕ ਨੂੰ ਜਿਹੜੀ ਆ ਛੁੱਟੀ ਦਿੱਤੀ ਗਈ, ਛੁੱਟੀ ਦਾ ਮਤਲਬ ਪੈਰੋਲ ਦਿੱਤੀ ਗਈ, ਔਰ ਦੂਸਰੇ ਭਾਈ ਅਮਰ ਭਾਈ ਉਹਨਾਂ ਨੂੰ ਜਿਹੜੀ ਆ ਅਜੇ ਤੱਕ ਛੁੱਟੀ ਨਹੀਂ ਮਿਲ ਸਕੀ, ਜਿਸ ਕਾਰਨ ਉਹ ਆਪਣਾ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੈ ਉਹ ਨਹੀਂ ਅਟੈਂਡ ਕਰ ਸਕਣਗੇ। ਸੋ ਇਹ ਬੜੀ ਉਹਨਾਂ ਦੇ ਲਈ ਵੀ ਔਰ ਸਿੱਖ ਕੌਮ ਦੇ ਲਈ ਵੀ ਔਰ ਉਹਨਾਂ ਦੇ ਹਲਕੇ ਦੇ ਲੋਕਾਂ ਲਈ ਵੀ ਇੱਕ ਮੰਦਭਾਗੀ ਖਬਰ ਹੈ, ਔਰ ਜਿਹਦੇ ਬਾਰੇ ਉਹਨਾਂ ਦੇ ਉਹਨਾਂ ਨੂੰ ਮਹਿਸੂਸ ਹੋ ਰਿਹਾ ਆ ਕਿ ਉਹਨਾਂ ਦੇ ਨਾਲ ਜ਼ਿਆਦਤੀ ਹੋਈ ਹੋਈ ਆ। ਔਰ ਜੇਕਰ ਦੂਸਰੇ ਇੰਜੀਨੀਅਰ ਮਿਸਟਰ ਰਸ਼ੀਦ ਨੂੰ ਇਹ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨ ਲਈ ਛੁੱਟੀ ਦਿੱਤੀ ਜਾ ਸਕਦੀ ਆ, ਤਾਂ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਇਹ ਸੈਸ਼ਨ ਅਟੈਂਡ ਕਰਨ ਦੇ ਲਈ ਛੁੱਟੀ ਦੇਣੀ ਚਾਹੀਦੀ ਸੀ, ਜਿਹੜੀ ਕਿ ਨਹੀਂ ਦਿੱਤੀ ਗਈ। ਔਰ ਹੁਣ ਪਤਾ ਲੱਗਾ ਆ ਕਿ ਉਹਨਾਂ ਵੱਲੋਂ ਇੱਕ ਹੋਰ ਪਟੀਸ਼ਨ ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਵਿੱਚ ਦਰਜ ਕੀਤੀ ਗਈ ਹੈ, ਜਿਸ ਤੋਂ ਬਾਅਦ ਪਤਾ ਲੱਗੇਗਾ ਕਿ ਉਹਨਾਂ ਦੇ ਉੱਪਰ ਕੋਰਟ ਜਿਹੜੀ ਆ ਉਹ ਕੀ ਐਕਸ਼ਨ ਲੈਂਦੀ ਆ ਜਾਂ ਕੀ ਐਕਸ਼ਨ ਨਹੀਂ ਲੈਂਦੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੀ ਗੱਲ ਸਾਫ਼ ਹੋ ਜਾਵੇਗੀ। ਔਰ ਇੱਕ ਇੰਡੀਅਨ ਐਗਰੀਕਲਚਰ ਇੰਸਟੀਚਿਊਟ ਨਵੀਂ ਦਿੱਲੀ ਵੱਲੋਂ ਇੱਕ ਸਰਵੇਖਣ ਕੀਤਾ ਗਿਆ ਹੈ। ਸਰਵੇਖਣ ਜਿਹੜਾ ਕੀਤਾ ਗਿਆ ਆ, ਉਹ ਦੋ ਹਜ਼ਾਰ ਬਾਈ ਤੋਂ ਕੀਤਾ ਗਿਆ ਆ ਕਿ ਕਣਕ ਦੀ ਜਦੋਂ ਕਟਾਈ ਹੁੰਦੀ ਆ ਇੱਕ ਅਪ੍ਰੈਲ ਤੋਂ ਇਕੱਤੀ ਮਈ ਤੱਕ, ਔਰ ਉਦੋਂ ਵੀ ਕਈ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਆ, ਜਿਹਦੇ ਨਾਲ ਜ਼ਿਮੀਂਦਾਰਾਂ ਦਾ ਨੁਕਸਾਨ ਤਾਂ ਹੋ ਹੀ ਰਿਹਾ ਆ, ਲੇਕਿਨ ਉਸ ਅੱਗ ਦੇ ਲੱਗਣ ਦੇ ਨਾਲ ਆਸ-ਪਾਸ ਦੇ ਲੋਕਾਂ ਨੂੰ ਵੀ ਬੜੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਆ। ਔਰ ਪਿੱਛੇ ਜਿਹੇ ਇਸ ਯੂਨੀਵਰਸਿਟੀ ਵੱਲੋਂ ਕੀਤੇ ਗਏ ਇੱਕ ਸਰਵੇਖਣ ਦੇ ਅਨੁਸਾਰ ਜਿਹੜਾ ਪੰਜਾਬ ਦੇ ਵਿੱਚ ਜਿਹੜੀਆਂ ਅੱਗ ਲੱਗਣ ਦੀਆਂ ਘਟਨਾਵਾਂ ਆ, ਚਾਹੇ ਜਦੋਂ ਇਹ ਕਣਕ ਵੱਢਦੇ ਆ, ਉਦੋਂ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੇ ਦੌਰਾਨ ਦਸ ਹਜ਼ਾਰ ਤੇ ਦੋ ਸੌ ਸੱਤ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਹੋਈਆਂ, ਔਰ ਹਰਿਆਣਾ ਜਿਹੜਾ ਹਰਿਆਣੇ ਦੇ ਵਿੱਚ ਅਠਾਰਾਂ ਸੌ ਬੱਤੀ ਹੋਈਆਂ, ਔਰ ਯੂਪੀ ਦੇ ਵਿੱਚ ਚੌਦਾਂ ਹਜ਼ਾਰ ਤੇ ਤਿੰਨ ਸੌ ਅਠਾਨਵੇਂ ਘਟਨਾਵਾਂ ਹੋਈਆਂ। ਇਸੇ ਤਰ੍ਹਾਂ ਮੱਧ ਪ੍ਰਦੇਸ਼ ਦੇ ਵਿੱਚ ਚੌਂਤੀ ਹਜ਼ਾਰ ਤੇ ਚਾਰ ਸੌ ਉਨੱਤੀ ਘਟਨਾਵਾਂ ਜਿਹੜੀਆਂ ਇਹ ਕਣਕ ਦੀ ਵਾਢੀ ਦੇ ਦੌਰਾਨ ਹੋਈਆਂ, ਜਿੱਥੋਂ ਕਣਕ ਜਿਹੜੀ ਆ ਅੱਗ ਦੇ ਨਾਲ ਉਹ ਸੜਦੀ ਦੇਖੀ ਗਈ ਔਰ ਉਹਦੇ ਨਾਲ ਮਾਲੀ ਨੁਕਸਾਨ ਜਿਹੜਾ ਕਿਸਾਨਾਂ ਦਾ ਵੀ ਔਰ ਗੌਰਮੈਂਟ ਦਾ ਵੀ ਮਾਲੀ ਨੁਕਸਾਨ ਜਿਹੜਾ ਬੜਾ ਹੋਇਆ। ਸੋ ਇਹ ਇੱਕ ਸਰਵੇ ਸੀ ਉਹਨਾਂ ਦਾ ਐਗਰੀਕਲਚਰ ਇੰਸਟੀਚਿਊਟ ਦਾ, ਜਿਹਨੂੰ ਜਿਹਨੂੰ ਦੇਖ ਕੇ ਇਹ ਜਿਹੜੀ ਆ ਫਿਗਰ ਹੈ ਇਹ ਅਨਾਉਂਸ ਕੀਤੀ ਗਈ ਆ ਇੰਸਟੀਚਿਊਟ ਵੱਲੋਂ। ਸੋ ਹੁਣ ਦੇਖਣਾ ਤਾਂ ਇਹ ਆ ਕਿ ਅੱਗੇ ਵਾਸਤੇ ਇਹ ਜਿਹੜੇ ਨੰਬਰ ਆ ਅੱਗ ਲੱਗਣ ਦੀਆਂ ਘਟਨਾਵਾਂ ਦੇ, ਉਹਨਾਂ ਉਹ ਉਹ ਨੰਬਰ ਘੱਟ ਰਹੇ ਆ ਜਾਂ ਵੱਧਦੇ ਆ, ਉਹ ਇਹ ਦੇਖਣਾ ਅਜੇ ਬਾਕੀ ਆ। ਲੇਕਿਨ ਇਹ ਗੱਲ ਜ਼ਰੂਰ ਮੰਨਣੀ ਪਊਗੀ ਕਿ ਪੰਜਾਬ ਦੇ ਵਿੱਚ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘੱਟ ਜਿਹੜੀਆਂ ਅੱਗ ਲੱਗਣ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਹੁੰਦੀਆਂ ਆ। ਪਹਿਲਾਂ ਕਿਸੇ ਵਕਤ ਜਦੋਂ ਪਰਾਲੀ ਪੰਜਾਬ ਦੇ ਵਿੱਚ ਸਾੜੀ ਜਾਂਦੀ ਸੀ, ਉਸ ਵਕਤ ਉਦੋਂ ਪ੍ਰਦੂਸ਼ਣ ਜਿਹੜਾ ਹਵਾ ਦਾ ਪ੍ਰਦੂਸ਼ਣ ਬਹੁਤ ਪੈਦਾ ਹੁੰਦਾ ਸੀ। ਹੌਲੀ ਹੌਲੀ ਘਟਦਾ ਘਟਦਾ ਇਹ ਬਿਲਕੁਲ ਮਾਮੂਲੀ ਜਿਹਾ ਹੁਣ ਪ੍ਰਦੂਸ਼ਣ ਪਰਾਲੀ ਦੇ ਸਾੜਨ ਕਰਕੇ ਪੈਦਾ ਹੁੰਦਾ ਆ, ਔਰ ਜਿਹਦੇ ਲਈ ਵੀ ਜਲਦੀ ਪੰਜਾਬ ਸਰਕਾਰ ਵੱਲੋਂ ਕਾਬੂ ਜਿਹੜਾ ਉਹ ਪਾ ਲਿਆ ਜਾਵੇਗਾ। ਸੋ ਇਹ ਦੇਖਣਾ ਅਜੇ ਬਾਕੀ ਆ ਕਿ ਆਉਣ ਵਾਲੇ ਜਿਹੜੇ ਇਸ ਸੀਜ਼ਨ ਹੈ ਫਸਲ ਦਾ, ਉਹ ਕਿੰਨਾ ਕੁ ਉਸ ਸੀਜ਼ਨ ਦੇ ਦੌਰਾਨ ਕਿੰਨੀਆਂ ਕੁ ਅਗਜ਼ਨੀ ਦੀਆਂ ਘਟਨਾਵਾਂ ਹੁੰਦੀਆਂ ਆ ਔਰ ਉਹਨਾਂ ਉੱਪਰ ਕਿਸ ਤਰ੍ਹਾਂ ਉਹਨਾਂ ਦੇ ਮਾਲਕਾਂ ਵੱਲੋਂ ਕਾਬੂ ਪਾਇਆ ਗਿਆ ਆ। ਔਰ ਇਸ ਤੋਂ ਇਲਾਵਾ ਹੁਣ ਆਪਾਂ ਪੰਜਾਬ ਦੇ ਵਿੱਚ ਇੱਕ ਗੱਲ ਕਰ ਰਹੇ ਹਾਂ ਨਸ਼ਿਆਂ ਦੀ, ਜਿਸ ਨੂੰ ਕਾਬੂ ਪਾਉਣ ਲਈ ਜਾਂ ਉਹਨੂੰ ਐਲੀਮੀਨੇਟ ਕਰਨ ਦੇ ਲਈ ਪੰਜਾਬ ਪੁਲਿਸ ਤੇ ਪੰਜਾਬ ਜਿਹੜੀ ਸਰਕਾਰ ਹੈ ਉਹ ਕਾਫੀ ਲੰਬੇ ਅਰਸੇ ਤੋਂ ਆਪਣੇ ਯਤਨ ਜਿਹੜੇ ਆ ਆਰੰਭੇ ਆਰੰਭੇ ਹੋਏ ਆ ਉਹਨਾਂ ਨੇ, ਲੇਕਿਨ ਅਜੇ ਉਨੀ ਪ੍ਰਾਪਤੀ ਨਹੀਂ ਹੋ ਸਕੀ ਜਿੰਨੀ ਪ੍ਰਾਪਤੀ ਹੋ ਜਾਣ ਦੀ ਆਸ ਜਿਹੜੀ ਆ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੂੰ ਦਿਖਾਈ ਦੇ ਰਹੀ ਸੀ। ਅੱਜ ਹਾਲਾਤ ਇਹ ਆ ਕਿ ਇੱਕ ਪਿੰਡ ਦੇ ਵਿੱਚ ਪਿੰਡ ਦੇ ਲੋਕ ਇੰਨੇ ਤਪੇ ਹੋਏ ਸਨ ਜਾਂ ਇੰਨੇ ਦੁਖੀ ਸਨ ਉਹ, ਕਿਉਂਕਿ ਜਿਹੜੀ ਸਾਰੇ ਜਿਹੜੇ ਜੂਨੀਅਰ ਪੁਲਿਸ ਅਫਸਰ ਆ ਉਹ ਕਈ ਥਾਵਾਂ ਤੇ ਉਹਨਾਂ ਦੀਆਂ ਸ਼ਿਕਾਇਤਾਂ ਵੀ ਆਉਂਦੀਆਂ ਆ ਕਿ ਉਹ ਸਹੀ ਜਿਹੜੇ ਬੰਦੇ ਆ ਜਿਹੜੇ ਇਹ ਇਹਦੀ ਵਿਕਰੀ ਕਰਦੇ ਆ ਚਿੱਟੇ ਦੀ ਜਾਂ ਉਹਦੇ ਨਾਲ ਸੰਬੰਧਿਤ ਜਿਹੜੀ ਕੈਪਸੂਲ ਆ, ਜਦੋਂ ਉਹਨਾਂ ਨੂੰ ਵੇਚਦੇ ਆ ਤਾਂ ਉਹ ਪਿੰਡਾਂ ਦੇ ਪਿੰਡ ਦੇ ਨੌਜਵਾਨ ਮੁੰਡੇ ਇਸ ਕੰਮ ਦੇ ਪਿੱਛੇ ਲੱਗ ਜਾਂਦੇ ਆ, ਉਹ ਨਸ਼ੇ ਦਾ ਆਦੀ ਜਿਹੜੇ ਆ ਉਹ ਬਣ ਜਾਂਦੇ ਆ। ਇੱਕ ਪਿੰਡ ਵਾਲਿਆਂ ਨੇ ਦੁਖੀ ਹੋ ਕੇ ਆਪਣੇ ਪਿੰਡ ਦੀਆਂ ਕੰਧਾਂ ਦੇ ਉੱਤੇ ਇਹ ਲਿਖਵਾ ਦਿੱਤਾ ਕਿ ਇਸ ਪਿੰਡ ਦੇ ਵਿੱਚ ਚਿੱਟਾ ਵਿਕਦਾ ਆ, ਔਰ ਉਹ ਕੁਦਰਤੀ ਗੱਲ ਆ, ਉਹਦੇ ਨਾਲ ਉਹ ਲੋਕਲ ਜਿਹੜੀ ਪੁਲਿਸ ਸੀਗੀ ਉਹਨੂੰ ਹਫੜਾ ਦਫੜੀ ਮਚ ਗਈ। ਉਹਨਾਂ ਨੇ ਆਪਣੇ ਤੌਰ ਦੇ ਉੱਤੇ ਪਿੰਡ ਵਾਸੀਆਂ ਨੂੰ ਅਪਰੋਚ ਕੀਤਾ ਕਿ ਇਹ ਜਿਹੜਾ ਨਾਅਰਾ ਲਿਖਿਆ ਗਿਆ ਆ ਉਹਨੂੰ ਮਿਟਾ ਦਿੱਤਾ ਜਾਵੇ ਔਰ ਤੁਹਾਡੇ ਪਿੰਡ ਦੇ ਉੱਤੋਂ ਵਿੱਚੋਂ ਪਹਿਲ ਦੇ ਆਧਾਰ ਤੇ ਨਸ਼ੇ ਨੂੰ ਖਾਤਮਾ ਜਿਹੜਾ ਉਹ ਕਰ ਦਿੱਤਾ ਜਾਵੇਗਾ। ਸੋ ਹਾਲ ਦੀ ਘੜੀ ਦੇਖਣਾ ਬਣਦਾ ਆ ਕਿ ਪੰਜਾਬ ਪੁਲਿਸ ਨੇ ਜਿਹੜਾ ਵਾਅਦਾ ਉਸ ਪਿੰਡ ਵਾਲਿਆਂ ਨਾਲ ਕੀਤਾ ਆ ਕਿ ਉਹ ਆਪਣੇ ਵਾਅਦੇ ਦੇ ਉੱਪਰ ਪੂਰਾ ਪੂਰਾ ਖਰਾ ਖਰੇ ਉਤਰੇਗੀ ਜਾਂ ਨਹੀਂ ਉਤਰੇਗੀ। ਸੋ ਇਹ ਅਜੇ ਸਾਰਾ ਵਕਤ ਜਿਹੜਾ ਇਹ ਦੇਖਣ ਦਾ ਸਮਾਂ ਆ, ਕਿਉਂਕਿ ਜਿਹੜਾ ਨਸ਼ੇ ਦੀ ਐਲੀਮੀਨੇਸ਼ਨ ਦੀ ਗੱਲ ਹੈ ਇਹ ਅਜੇ ਕੋਈ ਬਹੁਤ ਜ਼ਿਆਦਾ ਇਹਦੇ ਇਸ ਸਿਲਸਿਲੇ ਵਿੱਚ ਕੋਈ ਬਹੁਤ ਜ਼ਿਆਦਾ ਪ੍ਰਾਪਤੀ ਨਹੀਂ ਹੋ ਸਕੀ ਜਿੰਨਾ ਕਿ ਪੰਜਾਬ ਸਰਕਾਰ ਵੱਲੋਂ ਢੰਡੋਰਾ ਪਿਟਿਆ ਜਾ ਰਿਹਾ ਆ। ਅਜੇ ਵੀ ਜਿਹੜੀ ਨਸ਼ੀਲੇ ਪਦਾਰਥ ਆ ਉਹਨਾਂ ਉਹ ਕਈਆਂ ਕੋਲੋਂ ਬਰਾਮਦ ਕੀਤੇ ਜਾ ਰਹੇ ਆ ਔਰ ਜਿਨ੍ਹਾਂ ਦੇ ਕੋਲੋਂ ਬਰਾਮਦ ਕੀਤੇ ਗਏ ਆ ਜਾਂ ਜਾ ਰਹੇ ਆ ਉਹਨਾਂ ਨੂੰ ਅਰੈਸਟ ਵੀ ਕੀਤਾ ਜਾ ਰਿਹਾ ਆ। ਲੇਕਿਨ ਇਹਦੇ ਬਾਵਜੂਦ ਵੀ ਇਹ ਨਸ਼ੇ ਜਿਹੜਾ ਆ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ, ਔਰ ਜਿਸ ਦੇ ਕਾਰਨ ਪਿੰਡਾਂ ਦੇ ਨੌਜਵਾਨ ਜਿਹੜੇ ਆ ਉਹ ਜ਼ਿਆਦਾ ਨਸ਼ੇ ਦੀ ਆਦਤ ਪਾ ਕੇ ਮੌਤ ਨੂੰ ਵੀ ਆਪਣੇ ਗਲ ਦੇ ਨਾਲ ਉਹਨਾਂ ਨੇ ਲਾਇਆ ਆ। ਸੋ ਅੱਜ ਕੋਈ ਪਿੰਡ ਹੀ ਐਸਾ ਦਿਸਦਾ ਹੋਵੇ ਜਿਸ ਨੂੰ ਆਪਾਂ ਇਹ ਕਹਿ ਸਕੀਏ ਕਿ ਇਸ ਪਿੰਡ ਦੇ ਵਿੱਚ ਕੋਈ ਗੈਰ ਕਾਨੂੰਨੀ ਜਿਹੜਾ ਨਸ਼ਾ ਆ ਉਹ ਬਿਲਕੁਲ ਨਹੀਂ ਵਿਕ ਰਿਹਾ, ਔਰ ਉਹਦੇ ਉੱਤੇ ਪਿੰਡ ਦੀ ਪੰਚਾਇਤ ਜਿਹੜੀ ਆ ਉਹ ਬੜੀ ਸਖਤੀ ਦੇ ਨਾਲ ਆਪਣੀ ਡਿਊਟੀ ਨਿਭਾ ਰਹੀ ਆ, ਔਰ ਇਸੇ ਕਰਕੇ ਹੀ ਉਸ ਪਿੰਡ ਦੇ ਵਿੱਚ ਨਸ਼ਾ ਜਿਹੜਾ ਹੁਣ ਨਹੀਂ ਵਿਕ ਰਿਹਾ। ਸੋ ਅਗਰ ਕੁਝ ਪਿੰਡਾਂ ਵਿੱਚ ਇਹੋ ਜਿਹੀ ਗੱਲ ਹੋਵੇਗੀ ਵੀ, ਵੈਸੇ ਸਾਨੂੰ ਇਸ ਗੱਲ ਦੀ ਉਮੀਦ ਨਹੀਂ ਕਿ ਕੋਈ ਪਿੰਡ ਪੰਜਾਬ ਦੇ ਵਿੱਚ ਐਸਾ ਵੀ ਹੋਵੇਗਾ ਜਿਸ ਪਿੰਡ ਦੇ ਵਿੱਚ ਨਸ਼ੇ ਵਰਗੀ ਲਾਹਨਤ ਜਿਹੜੀ ਆ ਉਹ ਨਾ ਵਿਕਦੀ ਹੋਵੇ, ਔਰ ਜਿਸ ਪਿੰਡ ਦੇ ਨੌਜਵਾਨ ਮੁੰਡੇ ਜਿਹੜੇ ਆ ਉਹ ਨਸ਼ਿਆਂ ਦਾ ਸੇਵਨ ਨਾ ਕਰਦੇ ਹੋਣ। ਅੱਜ ਕੋਈ ਦਿਨ ਐਸਾ ਖਾਲੀ ਨਹੀਂ ਜਾ ਰਿਹਾ ਜਦੋਂ ਕਿਸੇ ਨਾ ਕਿਸੇ ਥਾਂ ਤੋਂ ਉੱਤੋਂ ਨਸ਼ਾ ਜਿਹੜਾ ਜਾਂ ਨਸ਼ੇ ਦਾ ਵਪਾਰ ਕਰਦੇ ਜਿਹੜੇ ਲੋਕ ਆ ਉਹਨਾਂ ਨੂੰ ਫੜਿਆ ਨਾ ਗਿਆ ਹੋਵੇ। ਇਹ ਕਿਉਂਕਿ ਆਮਦ ਜਿਹੜੀ ਆ ਨਸ਼ਿਆਂ ਦੀ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਹੋ ਰਹੀ ਲੱਗਦੀ ਆ, ਕਿਉਂਕਿ ਪਹਿਲਾਂ ਜਿੰਨਾ ਚਿਰ ਆਪਾਂ ਨਸ਼ਾ ਜਿਹੜਾ ਆ ਉਹਨਾਂ ਦੀ ਸਪਲਾਈ ਤੇ ਉਹਨਾਂ ਦੀ ਕੰਜ਼ੰਪਸ਼ਨ ਤਾਂ ਹੀ ਹੋਊਗੀ ਜੇਕਰ ਇਹ ਸਪਲਾਈ ਨੂੰ ਕੋਈ ਨਾ ਕੋਈ ਰੁਕਾਵਟ ਪੈਦਾ ਹੋਵੇਗੀ। ਜਦ ਤੱਕ ਸਪਲਾਈ ਆਉਂਦੀ ਰਹੇਗੀ ਨਸ਼ਿਆਂ ਦੀ, ਤਦ ਤੱਕ ਨਸ਼ਿਆਂ ਦਾ ਸੇਵਨ ਜਿਹੜੇ ਆ ਪੰਜਾਬ ਦੇ ਨੌਜਵਾਨ ਮੁੰਡੇ ਉਹ ਕਰਦੇ ਰਹਿਣਗੇ। ਉਹਨਾਂ ਨੂੰ ਕਿਸੇ ਵੀ ਹਾਲਤ ਵਿੱਚ ਹਟਾਇਆ ਨਹੀਂ ਜਾ ਸਕਦਾ। ਬੇਸ਼ੱਕ ਉਹਦੇ ਲਈ ਜਿਹੜਾ ਪੁਲਿਸ ਵਿਭਾਗ ਹੈ ਉਹ ਸਖਤੀ ਕਰ ਰਿਹਾ ਹੋਵੇ, ਲੇਕਿਨ ਉਹਨਾਂ ਦੇ ਹਟਣ ਦੀ ਕੋਈ ਆਸ ਵੀ ਦਿਖਾਈ ਨਹੀਂ ਦਿੰਦੀ। ਲੇਕਿਨ ਜੇ ਸਪਲਾਈ ਨੂੰ ਹੀ ਇਹ ਤੋੜ ਦਿੱਤਾ ਜਾਵੇ ਤਾਂ ਅੱਗੇ ਜਾ ਕੇ ਉਹਦੀ ਡਿਮਾਂਡ ਵੀ ਬਹੁਤ ਘਟ ਜਾਵੇਗੀ, ਔਰ ਜਿਸ ਦੇ ਕਾਰਨ ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਆ ਉਹ ਵੀ ਨਸ਼ਿਆਂ ਦਾ ਸੇਵਨ ਕਰਨੋਂ ਹਟ ਜਾਣਗੇ, ਔਰ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਇੱਕ ਆਮ ਨਾਗਰਿਕ ਵਾਂਗੂ ਉਹ ਬੀਤੇਗੀ, ਔਰ ਉਹਨਾਂ ਦੇ ਪੇਰੈਂਟਸ ਜਿਹੜੇ ਆ ਉਹ ਵੀ ਅੱਗੇ ਨਾਲੋਂ ਸੁੱਖ ਦਾ ਸਾਹ ਜਿਹੜਾ ਉਹ ਜ਼ਿਆਦਾ ਲੈਣਗੇ। ਲੇਕਿਨ ਹੁਣ ਦੇਖਣਾ ਤਾਂ ਇਹ ਆ ਕਿ ਇਹ ਜਿਹੜਾ ਨਸ਼ਿਆਂ ਦਾ ਖਾਤਮਾ ਕਰਨ ਲਈ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੇ ਦਿਨ ਰਾਤ ਇੱਕ ਕੀਤਾ ਹੋਇਆ ਆ, ਉਹਦੇ ਨਾਲ ਨਸ਼ਿਆਂ ਦਾ ਖਾਤਮਾ ਹੋ ਵੀ ਸਕਦਾ ਆ ਕਿ ਨਹੀਂ, ਜਾਂ ਇਸੇ ਤਰ੍ਹਾਂ ਹੀ ਅਗਰ ਮੁਹਿੰਮ ਚੱਲਦੀ ਰਹੀ, ਜੇਕਰ ਇਹਦੇ ਵਿੱਚ ਕੋਈ ਛੋਟੀ ਮੋਟੀ ਅਦਲਾ ਬਦਲੀ ਕਰਕੇ ਜਿਹੜੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਆ ਉਹਨਾਂ ਨੂੰ ਇਹ ਜ਼ਰੂਰ ਯਤਨ ਕਰਨਾ ਚਾਹੀਦਾ ਆ ਕਿ ਜੇਕਰ ਉਹਨਾਂ ਦੀ ਵਰਤਮਾਨ ਮੁਹਿੰਮ ਜਿਹੜੀ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤੀ ਗਈ ਆ, ਜੇਕਰ ਉਹ ਕਿਸੇ ਹਾਲਤ ਵਿੱਚ ਕਾਮਯਾਬ ਹੁੰਦੀ ਦਿਖਾਈ ਦੇ ਰਹੀ ਆ ਤਾਂ ਇਹਨੂੰ ਛੇੜਛਾੜ ਕਰਨ ਦੀ ਲੋੜ ਨਹੀਂ। ਲੇਕਿਨ ਜੇਕਰ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਸਮਝਦੇ ਆ ਕਿ ਉਹਨਾਂ ਨੂੰ ਆਪਣੇ ਯਤਨ ਜਿਹੜੇ ਆ ਉਹ ਹੋਰ ਰਿਵਿਊ ਕਰਨ ਦੀ ਲੋੜ ਹੈ, ਤਾਂ ਉਹਨਾਂ ਨੂੰ ਇਹ ਆਪਣੇ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਆ ਉਹਨਾਂ ਨੂੰ ਵੀ ਰਿਵਿਊ ਕੀਤਾ ਜਾਵੇ ਔਰ ਜੇਕਰ ਕਿਤੇ ਲੋੜ ਸਮਝਦੇ ਹੋਣ ਤਾਂ ਉਹਨਾਂ ਨੂੰ ਉਸ ਅਨੁਸਾਰ ਉਹ ਆਪਣੇ ਕੋਸ਼ਿਸ਼ਾਂ ਵਿੱਚ ਉਹਨਾਂ ਨੂੰ ਵਾਧਾ ਘਾਟਾ ਜਿਹੜਾ ਉਹ ਕਰ ਲੈਣਾ ਚਾਹੀਦਾ ਆ, ਤਾਂ ਕਿ ਉਹਨਾਂ ਦਾ ਜਿਹੜਾ ਮੇਨ ਮਿਸ਼ਨ ਹੈ ਉਹ ਪੰਜਾਬ ਦੇ ਵਿੱਚੋਂ ਗੈਰ ਕਾਨੂੰਨੀ ਨਸ਼ਿਆਂ ਦਾ ਖਾਤਮਾ ਕਰਨਾ, ਉਹਦੇ ਵਿੱਚ ਉਹ ਸਫਲ ਹੋ ਸਕਣਗੇ। So thank you very much.